ਮਿੰਟੂ ਜੀ, ਭਾਨਾ ਸਿੱਧੂ ਤੋਂ ਸ਼ੁਰੂ ਕਰਦੇ ਹਾਂ ਜੀ ਗੱਲਬਾਤ ਅੱਜ। ਭਾਨਾ ਸਿੱਧੂ ਨੂੰ ਜ਼ਮਾਨਤ ਮਿਲ ਗਈ ਹੈ ਜੀ ਆਖਰਕਾਰ।
ਜੀ ਬਿਲਕੁਲ, ਭਾਨਾ ਸਿੱਧੂ ਨੂੰ ਬੀਤੇ ਦਿਨ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਲੁਧਿਆਣੇ ਦੀ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਨੇ ਇੱਕ ਮਹਿਲਾ ਟਰੈਵਲ ਏਜੰਟ ਨੂੰ ਬਲੈਕਮੇਲ ਕਰਨ ਦੇ ਦੋਸ਼ ਹੇਠ ਸੋਸ਼ਲ ਮੀਡੀਆ ਵਲੌਗਰ ਹੈ ਜਿਹੜਾ ਭਾਨਾ ਸਿੱਧੂ, ਬੇਸਿਕਲੀ ਤੇ ਬਲੌਗਰ ਹੈ, ਪਹਿਲਾਂ ਵੀਡੀਓ ਵਗੈਰਾ ਬਣਾਉਂਦੇ ਸੀਗੇ ਤੇ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਫਿਰ ਲੱਖਾ ਸਿਧਾਣਾ ਨਾਲ ਸੰਪਰਕ ਤੇ ਉਸ ਤੋਂ ਬਾਅਦ ਆ ਏਜੰਟਾਂ ਵਾਲਾ ਕੰਮ।
ਹੂੰ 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 ਹੂੰ
ਹਾਲਾਂਕਿ ਭਾਨਾ ਸਿੱਧੂ ਬਾਬਤ ਵੀ ਇੱਕ ਵਿਵਾਦ ਜਿਹੜਾ ਉਹ ਸੋਸ਼ਲ ਮੀਡੀਆ ਤੇ ਹੈ ਕਿ ਇੱਕ ਪਟਿਆਲਾ ਬੰਨੀ ਦੀ ਬੀਬੀ ਆ ਸ਼ਾਇਦ, ਉਹ ਕਾਫੀ ਬਹਿਸ ਵਸਈਆ ਇਹਨਾਂ ਦਾ ਚੱਲਦਾ, ਕੋਈ ਫੈਮਿਲੀ ਮੈਟਰ ਹੈ, ਜਾਇਦਾਦ ਦਾ ਵੀ ਹੈ ਤੇ ਉਹਦੇ ਵਿੱਚ ਕਾਫੀ ਕੁਛ ਹੈ।
ਹੂੰ ਹੂੰ
ਤਾਂ ਇਹ ਮਾਮਲਾ ਜਿਹੜਾ ਪਿਛਲੇ ਕੁਝ ਸਮੇਂ ਤੋਂ ਜ਼ਿਆਦਾ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਦਾ, ਕਿਉਂਕਿ ਇੱਥੇ ਟਰੈਵਲ ਏਜੰਟਾਂ ਦਾ ਤੁਹਾਨੂੰ ਪਤਾ ਹੀ ਆ, ਕਈ ਝੰਜਟਾਂ ਨੇ, ਕਿਸੇ ਦੇ ਪੈਸੇ ਫਸ ਗਏ, ਕਿਸੇ ਦੇ ਮਾਰੇ ਗਏ।
ਜੀ
ਤਾਂ ਉਹ ਜਿਹੜੇ ਦੁਖੀ ਸੀਗੇ ਜਾਂ ਕਹਿ ਲਓ ਜਿਨ੍ਹਾਂ ਦੇ ਪੈਸੇ ਫਸੇ ਹੋਏ ਸੀਗੇ, ਉਹਨਾਂ ਨੂੰ ਭਾਨਾ ਸਿੱਧੂ ਚੋਂ ਇੱਕ ਮਸੀਹਾ ਦਿਖਣਾ ਨਜ਼ਰ ਆਇਆ।
ਜੀ
ਉੱਥੇ ਇਹਦੇ ਘਰੇ ਚੰਗਾ ਇਕੱਠ ਹੁੰਦਾ ਸੀਗਾ, ਲੋਕ ਆਉਣ ਜਾਣ ਲੱਗ ਪਏ। ਫਿਰ ਤੁਹਾਨੂੰ ਪਤਾ ਟਰੈਵਲ ਏਜੰਟਾਂ ਦੇ ਵਿੱਚੋਂ ਇੱਕ ਕੋਈ ਸਹੋਤਾ ਸਾਹਿਬ ਸੀ, ਉਹਨਾਂ ਦੇ ਨਾਲ ਗਰਾਰੀ ਫਸ ਗਈ, ਕਾਫੀ ਉੱਥੇ ਵੀ ਮੁਕਾਬਲੇਬਾਜ਼ੀ ਚੱਲੀ। ਫਿਰ ਲੱਖਾ ਸਿਧਾਣਾ ਨੇ ਇੱਕ ਯਾਤਰਾ ਕੱਢਣੀ ਸ਼ੁਰੂ ਕਰ ਦਿੱਤੀ। ਲੱਖਾ ਸਿਧਾਣਾ ਤਾਂ ਹੁਣ ਠਹਿਰਿਆ ਪੋਲੀਟੀਸ਼ੀਅਨ, ਉਹਨੇ ਤੇ ਸਿਆਸਤ ਕਰਨੀ ਆ।
ਜੀ
ਤਾਂ ਜਦੋਂ ਇਹ ਯਾਤਰਾ ਨਿਕਲਦੀ ਆ, ਭਾਨਾ ਸਿੱਧੂ ਵੀ ਨਾਲ ਸੀ, ਉਹ ਤੋਂ ਦੂਜੇ ਦਿਨ ਹੀ ਭਾਨਾ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ।
ਜੀ
ਤੇ ਦੋਸ਼ ਇਹੋ ਲੱਗਦੇ ਆ ਕਿ ਕੋਈ ਚੰਡੀਗੜ੍ਹ ਰੋਡ ਦੀ ਰਹਿਣ ਵਾਲੀ ਹੈ ਇੰਦਰਜੀਤ ਕੌਰ, ਉਸਨੇ ਸ਼ਿਕਾਇਤ ਦਰਜ ਕਰਵਾਈ ਕਿ ਭਾਨਾ ਸਿੱਧੂ ਬਈ 10,000 ਰੁਪਈਆ ਮੈਥੋਂ ਧਮਕੀਆਂ ਦੇ ਕੇ ਲੈ ਗਿਆ ਕਿ ਨਹੀਂ ਤਾਂ ਮੈਂ ਤੇਰੇ ਬੂਹੇ ਤੇ ਧਰਨਾ ਲਵਾਉਂਗਾ, ਯਾਨੀ ਧਰਨਾ ਹਟਵਾਉਣ ਦਾ ਜਾਂ ਧਰਨਾ ਨਾ ਉੱਥੇ ਲਵਾਉਣ ਦਾ ਤੈਨੂੰ 10,000 ਰੁਪਈਆ ਦੇਣਾ ਪਊਗਾ। ਮਤਲਬ ਕਿ 10,000 ਰੁਪਈਆ ਤੁਸੀਂ ਸੋਚ ਸਕਦੇ ਹੋ ਵਿਜੇ ਜੀ, ਜਿਹਦੀ ਇੱਕ ਵੀਡੀਓ ਤੇ ਮੈਨੂੰ ਲੱਗਦਾ ਕੋਈ 40-50 ਹਜ਼ਾਰ ਦਾ ਰੈਵਨਿਊ ਆ ਜਾਂਦਾ ਹੋਊਗਾ।
ਹੂੰ ਹੂੰ
10,000 ਰੁਪਈਆ ਲਵੇਗਾ, ਮੂੰਹ ਕਾਲਾ 10,000 ਰੁਪਈਏ ਪਿੱਛੇ ਸਮਝ ਤੋਂ ਬਾਹਰ ਦੀ ਗੱਲ ਆ। ਖੈਰ ਹੁਣ ਜ਼ਮਾਨਤ ਹੋ ਗਈ ਆ ਤੇ ਇਹ ਵੀ ਸੁਣਨ ਦੇ ਵਿੱਚ ਆ ਰਿਹਾ, ਕੁਛ ਮੀਡੀਆ ਆਊਟਲੈਟ ਇਹ ਵੀ ਦਾਅਵਾ ਕਰਦੇ ਪਏ ਕਿ ਜਿਸ ਸ਼ਿਕਾਇਤਕਰਤਾ ਦੇ ਬਿਆਨ ਤੇ ਸਾਰਾ ਮਾਮਲਾ ਦਰਜ ਹੋਇਆ ਸੀ, ਉਹਦੇ ਆਪ ਦੇ ਵੀ ਕੁਛ ਕੇਸ ਵਗੈਰਾ ਜਿਹੜੇ ਹੈਗੇ ਆ, ਉਹ ਕਿੰਨੇ ਆ ਕੋਈ ਆਪਣੇ ਕੋਲ ਕੋਈ ਡਿਟੇਲ ਤੇ ਹੈ ਨਹੀਂ ਗੀ, ਪਰ ਇੱਕ ਦੋ ਥਾਵਾਂ ਤੇ ਲਿਖਿਆ ਹੋਇਆ ਕਿ ਜੋ ਭਾਨਾ ਸਿੱਧੂ ਦੀ ਸ਼ਿਕਾਇਤਕਰਤਾ ਸੀ ਬੀਬੀ, ਉਹਦੇ ਤੇ ਵੀ ਕੁਛ ਮਾਮਲੇ ਹੈਗੇ ਨੇ।
ਜੀ
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਇਹ ਸਾਰਾ ਕੁਛ ਜਿਹੜਾ ਹੋਇਆ ਕੁਛ ਦਿਨਾਂ ਦੇ ਅੰਦਰ ਚਲੋ ਜ਼ਮਾਨਤ ਹੋ ਗਈ, ਠੀਕ ਹੈ, ਭਾਨਾ ਸਿੱਧੂ ਆਪਣੇ ਘਰ ਆ ਜਾਏਗਾ।
ਜੀ
ਪਰ ਮਸਲਾ ਇਹ ਹੈ ਕਿ ਇਹ ਸਾਰਾ ਕੁਛ ਜਿਹੜਾ ਹੈ ਨਾ ਉਹ ਕਿਤੇ ਨਾ ਕਿਤੇ ਸਿਸਟਮ ਦੀ ਨਲਾਇਕੀ ਹੈ ਵਿਜੇ ਜੀ।
ਹੂੰ
ਹਾਲਾਂਕਿ ਪੈਸੇ ਕਿਸੇ ਨੇ ਦਿੱਤੇ ਆ, ਕਿਸੇ ਨੇ ਰੱਖੇ ਆ, ਉਹਦੇ ਵਿੱਚ ਤੇ ਕਈ ਵਾਰ ਪੁਲਿਸ ਵੀ ਜਿਹੜੀ ਹੈ ਨਾ ਕੁਛ ਨਹੀਂ ਕਰ ਸਕਦੀ। ਮਾਮਲਾ ਤੁਹਾਨੂੰ ਪਤਾ ਸਿਵਲ ਅਦਾਲਤਾਂ ਦੇ ਵਿੱਚ ਜਾਂਦਾ, ਉੱਥੇ ਹੀ ਸਾਰਾ ਕੁਛ ਨਿਬੇੜਾ ਹੁੰਦਾ। ਪਰ ਮਸਲਾ ਇੱਥੇ ਇੱਕ ਅਲੱਗ ਕਿਸਮ ਦਾ ਹੈ ਕਿ ਸਰਕਾਰ ਦਾ ਕੋਈ ਵੀ ਮੈਕੈਨਿਜ਼ਮ ਇਸ ਤਰ੍ਹਾਂ ਦਾ ਹੈਗਾ ਹੀ ਨਹੀਂ ਹੈ ਕਿ ਕਿਤੇ ਜਾ ਕੇ ਕੋਈ ਸ਼ਿਕਾਇਤਕਰਤਾ ਜਿਹੜਾ ਜਲਦੀ ਆਪਣਾ ਮਾਮਲਾ ਨਜਿੱਠ ਲਵੇ। ਜਦੋਂ ਤੁਹਾਡੇ ਕੋਲ ਇੰਨਾ ਸ਼ਿਕਾਇਤਾਂ ਦਾ ਭੰਡਾਰ ਪਿਆ, ਪੁਲੰਦਾ ਪਿਆ, ਇੰਨੀ ਦੁਨੀਆ ਬਾਹਰ ਜਾਂਦੀ ਹੈ, ਇੰਨੀ ਠੱਗੀ ਹੁੰਦੀ ਹੈ। ਮੈਂ ਨਹੀਂ ਕਹਿੰਦਾ ਕਿ ਸਾਰੇ ਏਜੰਟ ਠੱਗੀ ਮਾਰਨ ਵਾਸਤੇ ਬੈਠੇ ਆ, ਬਹੁਤ ਸਾਰੇ ਲੋਕ ਤੁਹਾਡੇ ਵਿੱਚੋਂ ਵੀ ਆ ਜਿਹੜੇ ਏਜੰਟਾਂ ਦੇ ਥਰੂ ਹੀ ਆ ਕੇ ਇੱਥੇ ਬੈਠੇ ਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਜਿੱਥੇ ਕਿਤੇ ਕੋਈ ਡਿਸਪਿਊਟ ਹੁੰਦਾ ਹੈ, ਕੋਈ ਰਕਮ ਜਿਹੜੀ ਮੋੜੀ ਜਾਣੀ ਆ, ਉਹਦੇ ਲਈ ਕੋਈ ਸਰਕਾਰ ਉੱਥੇ ਬੈਠੀ ਹੋਵੇ। ਜਦੋਂ ਤੁਸੀਂ ਰੈਗੂਲੇਟ ਕਰਦੇ ਹੋ, ਟਰੈਵਲ ਏਜੰਟਾਂ ਨੂੰ ਵੀ ਅੱਜ ਕੱਲ੍ਹ ਰੈਗੂਲੇਟ ਕਰਦੇ ਹੋ, ਤਾਂ ਫਿਰ ਤੁਸੀਂ ਕੋਈ ਇਸ ਤਰ੍ਹਾਂ ਦਾ ਤੰਤਰ ਬਣਾ ਦਿਓ।
ਜੀ।
ਜਦੋਂ ਤੁਹਾਡੀ ਨਲਾਇਕੀ ਆ, ਫਿਰ ਭਾਨਾ ਸਿੱਧੂ, ਝੋਟਾ, ਉਹ ਸਾਰੇ ਪੈਦਾ ਹੋਣਗੇ ਤੇ ਲੋਕ ਉਹਨਾਂ ਨੂੰ ਸਮਰਥਨ ਦੇਣਗੇ। ਤੁਸੀਂ ਆਪਣਾ ਕੋਈ ਤੰਤਰ ਵਿਕਸਿਤ ਕਰੋ ਜਿੱਥੇ ਜਾ ਕੇ ਕੋਈ ਸ਼ਿਕਾਇਤਕਰਤਾ ਛੇਤੀ ਆਪਣੇ ਜਾ ਕੇ ਪੈਸਿਆਂ ਦੀ ਜਿਹੜੀ ਆ ਪ੍ਰਾਪਤੀ ਕਰ ਲਵੇ, ਕਿਉਂਕਿ ਜਿਹੜਾ ਕੋਈ ਬੇਰੁਜ਼ਗਾਰ ਹੁੰਦਾ ਉਹਨੇ ਕਰਜ਼ਾ ਲਿਆ ਹੁੰਦਾ 10 ਲੱਖ 15 ਲੱਖ ਦਾ ਕੋਈ ਲੈਣ ਦੇਣ ਆ, ਉਹਦੇ ਵਿੱਚੋਂ 5-7 ਲੱਖ ਵੀ ਅੜ ਗਿਆ ਤਾਂ ਮਾਮਲਾ ਫਸ ਗਿਆ।
ਜੀ ਜੀ।
ਸੋ ਖੈਰ ਜ਼ਮਾਨਤ ਮਿਲ ਗਈ ਹੈ, 50,000 ਦਾ ਬੌਂਡ ਭਰ ਕੇ ਭਾਨਾ ਰਿਹਾ ਹੋ ਗਿਆ। ਤੇ ਇਹਦੇ ਨਾਲ ਹੀ ਕਹਿ ਲਓ ਕਿ ਕੁਛ ਦਿਨਾਂ ਦੀ ਜਿਹੜੀ ਇਹ ਕਸ਼ਮਕਸ਼ ਸੀਗੀ ਉਹ ਹੁਣ ਇੱਕ ਵਾਰੀ ਮੁੱਕ ਗਈ ਆ। ਤੇ ਜੇ ਆਪਾਂ ਦੇਖੀਏ, ਦੈਨਿਕ ਭਾਸਕਰ ਨੇ ਵੀ ਲਿਖਿਆ ਕਿ ਸ਼ਿਕਾਇਤਕਰਤਾ ਮਹਿਲਾ ਪਰ ਦਰਜ ਹੈ ਕਈ ਕੇਸ, ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀ।
ਹੂੰ ਹੂੰ ਜੀ।
ਤਾਂ ਖੈਰ ਭਾਨਾ ਸਿੱਧੂ ਦੀ ਰਿਹਾਈ ਹੋ ਗਈ ਆ, ਵੱਡੀ ਖਬਰ ਅੱਜ ਦੀ ਹੈ।
ਭਾਨਾ ਸਿੱਧੂ ਦੀ ਉੱਧਰੋਂ ਰਿਹਾਈ ਹੋ ਗਈ, ਜ਼ਮਾਨਤ ਮਿਲ ਗਈ ਹੈ, ਉਧਰੋਂ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਵੀ ਵੱਡੀ ਰਾਹਤ ਮਿਲੀ ਹੈ ਜੀ, ਉਹਦੇ ਬਾਰੇ ਵੀ ਦੱਸਿਓ।
ਦੇਖੋ, ਅਮਨ ਅਰੋੜਾ ਦਾ ਮਸਲਾ ਜਿਹੜਾ ਸੀਗਾ ਉਹ ਇਹੋ ਹੀ ਸੀਗਾ ਕਿ 2 ਸਾਲ ਦੀ ਕੈਦ ਹੋਈ ਆ, ਫੈਮਿਲੀ ਡਿਸਪਿਊਟ ਉਹਨਾਂ ਦਾ ਵੀ ਸੀਗਾ, ਝਗੜਾ ਹੋਇਆ, ਝਗੜੇ ਦੇ ਵਿੱਚ ਰਜਿੰਦਰ ਦੀਪਾ ਇਹਦਾ ਜਿਹੜਾ ਭਣੋਈਆ, ਉਹ ਵੀ ਵਿਦਿਆਰਥੀ ਰਾਜਨੀਤੀ ਤੋਂ ਦੇਖ ਲਿਆ, ਪਹਿਲਾਂ ਕਾਂਗਰਸੀ ਸੀ, ਅੱਜ ਕੱਲ੍ਹ ਅਕਾਲੀ ਆ, ਤਾਂ ਉਹਨੇ ਹੀ ਕੇਸ ਦਰਜ ਕਰਵਾਇਆ ਸੀ।
ਹੂੰ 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 ਹੂੰ
ਉਸ ਤੋਂ ਬਾਅਦ ਕੇਸ ਚੱਲਿਆ, 2 ਸਾਲ ਦੀ ਕੈਦ ਹੋ ਗਈ। ਅਮਨ ਅਰੋੜਾ, ਇਹਦੇ ਮਾਤਾ ਜੀ, ਕੁਛ ਹੋਰ ਜਿਹੜੇ ਸਹਿਦੋਸ਼ੀ ਸੀਗੇ, ਸਾਰਿਆਂ ਨੂੰ ਸਜ਼ਾ ਹੋ ਗਈ। ਉਹ ਸਾਰਾ ਆਪਾਂ ਪ੍ਰਕਰਨ ਦੇਖਿਆ।
ਹੂੰ
ਮਸਲਾ ਇਹ ਉਲਝ ਗਿਆ ਕਿ ਇੱਕ ਤੇ ਮੈਂਬਰਸ਼ਿਪ ਜਿਹੜੀ ਆ ਉਹ ਤੁਹਾਨੂੰ ਪਤਾ, ਆਪਾਂ ਅੱਗੇ ਵੀ ਗੱਲ ਕੀਤੀ ਕਿ Lily Thomas versus Union of India case ਦੇ ਵਿੱਚ ਸਾਫ਼ ਤਾਕੀਦ ਆ ਕਿ ਜੇਕਰ 2 ਸਾਲ ਜਾਂ 2 ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈ ਤਾਂ ਮੈਂਬਰਸ਼ਿਪ ਇੱਕ ਵਾਰੀ ਜਾਣੀ ਜਾਣੀ ਆ, ਉੱਤੋਂ ਸਟੇ ਹੋ ਜਾਏਗੀ, ਕੋਰਟ ਦੇ ਹੁਕਮਾਂ ਤੋਂ ਫੇਰ ਬਹਾਲ ਹੋ ਜਾਣੀ ਆ।
ਹਾਂ ਹਾਂ
ਪਰ ਇੱਥੇ ਇਹ ਚੀਜ਼ ਜਿਹੜੀ ਆ ਉਹ ਵਿਖਾਈ ਨਹੀਂ ਦਿੱਤੀ। ਮਸਲਾ ਫਸ ਗਿਆ ਇਹ ਕਿ ਇਹਨਾਂ ਨੇ 26 ਜਨਵਰੀ ਨੂੰ ਝੰਡਾ ਫਹਿਰਾਉਣਾ ਸੀਗਾ ਅੰਮ੍ਰਿਤਸਰ ਦੇ ਵਿੱਚ।
ਹੂੰ ਹੂੰ
ਉਸ ਗੱਲ ਨੂੰ ਲੈ ਕੇ ਗਰਾਰੀ ਫਸ ਗਈ ਕਿ ਜਿਹੜੇ ਮੰਤਰੀ ਨੂੰ ਸਜ਼ਾ ਹੋਈ ਵੀ ਆ ਤੇ ਉਹ ਸਜ਼ਾ ਸਟੇ ਵੀ ਨਹੀਂ ਹੋਈ, ਉਹ ਕਿਸ ਤਰ੍ਹਾਂ ਜਾ ਕੇ ਉੱਥੇ ਝੰਡਾ ਫਹਿਰਾਏਗਾ। ਤਾਂ ਇਹਦੇ ਤੇ ਸੁਣਵਾਈ ਹੋਈ ਆ।
ਜੀ।
ਅੱਜ ਕੋਰਟ ਨੇ ਫੈਸਲਾ ਦਿੱਤਾ। ਸੁਣਵਾਈ ਜਿਹੜੀ ਕਈ ਦਿਨਾਂ ਤੋਂ ਚੱਲ ਰਹੀ ਸੀਗੀ, ਬਹਿਸ ਮੁਕੰਮਲ ਹੋ ਗਈ ਸੀਗੀ ਤੇ ਇਹਨਾਂ ਦੀ ਸਜ਼ਾ ਸਟੇ ਹੋ ਗਈ ਆ।
ਹੂੰ ਹੂੰ
ਸਜ਼ਾ ਸਟੇ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਮਨ ਅਰੋੜਾ ਨੂੰ ਕੋਈ ਸਦੀਵੀ ਰਾਹਤ ਮਿਲ ਗਈ ਆ, ਰਾਹਤ ਮਿਲੀ ਆ ਅਸਥਾਈ ਤੌਰ ਤੇ।
ਜੀ।
ਮਤਲਬ ਕਿ 31 ਨੂੰ ਸ਼ਾਇਦ ਫੇਰ ਸੁਣਵਾਈ ਆ, ਹੋ ਸਕਦਾ ਕਿ ਜੱਜ ਉਸ ਦਿਨ ਫੈਸਲਾ ਕਰ ਦੇਵੇ। ਜੱਜ ਨੇ ਜੇਕਰ ਉਹ ਸਜ਼ਾ ਬਹਾਲ ਰੱਖ ਦਿੱਤੀ, ਯਾਨੀ ਹੇਠਲੀ ਅਦਾਲਤ ਵਾਲੀ ਸਜ਼ਾ ਜੇ ਉੱਤੇ ਬਰਕਰਾਰ ਰਹਿ ਗਈ, ਤਾਂ ਫਿਰ ਅਮਨ ਅਰੋੜਾ ਦੇ ਕੋਲ ਰਸਤਾ ਇੱਕੋ ਬਚੇਗਾ ਕਿ ਹਾਈ ਕੋਰਟ ਦੇ ਵਿੱਚੋਂ ਜਾ ਕੇ ਰਾਹਤ ਹਾਸਲ ਕੀਤੀ ਜਾਵੇ। ਯਾਨੀ ਬੱਬੂ ਮਾਨ ਵਾਲਾ ਗਾਣਾ ਨਾ ਜਿਵੇਂ ਨੀਂਦਰਾਂ ਨਹੀਂ ਆਉਂਦੀਆਂ, ਨੀਂਦਰਾਂ ਨਹੀਂ ਆਉਂਦੀਆਂ, ਉਹ ਹਿਸਾਬ ਕਿਤਾਬ ਆ ਕਿ ਜਦੋਂ ਇਸ ਤਰ੍ਹਾਂ ਦੇ ਚੱਕਰ 'ਚ ਫਸ ਜਾਵੇ ਨਾ ਬੰਦਾ, ਵੀ ਜੀ ਨੀਂਦਰਾਂ ਨਹੀਂ ਆਉਂਦੀਆਂ, ਕਿਉਂਕਿ ਇੱਕ ਥਾਂ ਤੋਂ ਤੁਹਾਨੂੰ ਰਾਹਤ ਮਿਲੀ ਆ, ਇੱਕ ਮੁੱਠ ਚੁੱਕ ਦੂਜੀ ਤਿਆਰ ਆ, ਉੱਤੋਂ ਦੂਜੀ ਵਾਰੀ ਫੇਰ ਸੁਣਵਾਈ ਹੋਣੀ, ਫੈਸਲਾ ਆਉਣਾ ਕਿ ਸਜ਼ਾ ਜਿਹੜੀ ਹੇਠਲੀ ਅਦਾਲਤ ਨੇ ਦਿੱਤੀ ਆ ਉਹ ਸਹੀ ਆ, ਜੇ ਸਹੀ ਤੇ ਮੋਹਰ ਲੱਗ ਗਈ ਚੱਲ ਹਾਈ ਕੋਰਟ, ਤੇ ਜੇ ਹਾਈ ਕੋਰਟ ਨੇ ਉਹਨੂੰ ਸਟੇ ਨਾ ਕੀਤਾ ਤੇ ਫਿਰ ਸੁਪਰੀਮ ਕੋਰਟ।
ਜੀ
ਮਤਲਬ ਕਿ ਬਹੁਤ ਵੱਡਾ ਗੇੜ ਪੈ ਜਾਂਦਾ। ਸੋ ਵਕਤੀ ਤੌਰ ਤੇ ਰਾਹਤ ਜ਼ਰੂਰ ਹੈ।
ਜੀ
ਇਹ ਦੇਖਣਾ ਹੋਵੇਗਾ ਕਿ ਕੱਲ੍ਹ ਨੂੰ ਅੰਮ੍ਰਿਤਸਰ ਦੇ ਵਿੱਚ ਇਹ ਝੰਡਾ ਫਹਿਰਾਉਣ ਜਾਂਦੇ ਆ ਜਾਂ ਨਹੀਂ ਜਾਂਦੇ।
ਜੀ। ਮਿੰਟੂ ਜੀ, ਗੱਠਜੋੜ ਦੀ ਸੰਭਾਵਨਾ ਬਾਰੇ ਵੀ ਅਪਡੇਟ ਦੱਸਿਓ। ਪਾਠਕ ਨੇ ਮਾਨ ਦੇ ਬਿਆਨ ਨੂੰ ਪਲਟਾ ਦਿੱਤਾ, ਕੀ ਕਹਿ ਰਹੇ ਨੇ ਪਾਠਕ?
ਦੇਖੋ, ਗੱਠਜੋੜ ਨੂੰ ਲੈ ਕੇ ਤੇ ਬੜੀ ਵੱਡੀ ਹਲਚਲ ਬਿਹਾਰ ਦੇ ਵਿੱਚ ਵੀ ਚੱਲ ਰਹੀ ਆ। ਤੁਸੀਂ ਜੇ ਵੇਖੋ ਤੇ ਇਸ ਵੇਲੇ ਅੱਜ ਦੀ ਰਾਤ, ਜਿਵੇਂ ਕਹਿੰਦੇ ਨਾ ਅੱਜ ਕੀ ਰਾਤ ਕਿਆਮਤ ਕੀ ਰਾਤ, ਉੱਥੇ ਵੀ ਨਿਤਿਸ਼ ਤੇ ਲਾਲੂ ਤਕਰੀਬਨ ਤਕਰੀਬਨ ਵੱਖ ਹੋਣ ਦੇ ਕੰਢੇ ਤੇ ਆ।
ਜੀ।
ਨਿਤਿਸ਼ ਉੱਥੇ ਜ਼ੋਰ ਲਾ ਰਿਹਾ ਕਿ ਅਸੈਂਬਲੀ ਡਿਸੋਲਵ ਕਰਕੇ ਆਪਾਂ ਵਿਧਾਨ ਸਭਾ ਤੇ ਲੋਕ ਸਭਾ ਦਾ ਇਲੈਕਸ਼ਨ ਇਕੱਠਾ ਕਰਵਾਈਏ ਤੇ ਮਾਂਜ ਕੇ ਰੱਖ ਦਈਏ ਭਾਜਪਾ ਨੂੰ।
ਹੂੰ
ਤੇ ਜਿਹੜਾ ਦੂਸਰੇ ਪਾਸੇ ਲਾਲੂ ਯਾਦਵ ਦਾ ਲਾਣਾ ਹੈ ਉਹ ਸ਼ਾਇਦ ਮੰਨ ਨਹੀਂ ਸੀ ਰਿਹਾ, ਪਰ ਹੁਣ ਇੱਕ ਵਾਰੀ ਪੂਰੀ ਹਲਚਲ ਹੋ ਗਈ। ਇਸ ਤਰ੍ਹਾਂ ਲੱਗ ਰਿਹਾ ਸੀਗਾ ਕਿ ਭਾਜਪਾ ਦੇ ਖੇਮੇ 'ਚ ਵਾਪਸ ਜਾ ਰਿਹਾ ਨਿਤਿਸ਼ ਕੁਮਾਰ, ਪਰ ਕੇਸੀ ਤਿਆਗੀ ਦਾ ਹੁਣੇ ਬਿਆਨ ਆਇਆ, ਕਹਿੰਦੇ ਜੀ ਕਿ ਨਹੀਂ ਨਹੀਂ, ਇੰਡੀਆ ਗੱਠਜੋੜ ਕਾਇਮ ਹੈ। ਅੱਜ ਰਾਤ ਨੂੰ ਉੱਥੇ ਪਤਾ ਨਹੀਂ ਕੀ ਹੋ ਜਾਣਾ, ਅਸੈਂਬਲੀ ਵੀ ਭੰਗ ਹੋ ਸਕਦੀ ਆ, ਕੋਈ ਪਲਟੀ ਵੀ ਵੱਜ ਸਕਦੀ ਆ ਜਾਂ ਰਜ਼ਾਮੰਦਗੀ ਵੀ ਹੋ ਸਕਦੀ ਆ, ਕੁਝ ਵੀ ਹੋ ਸਕਦਾ ਹੈ। ਤੇ ਇੱਧਰ ਗੱਠਜੋੜਾਂ ਦੀ ਰਾਜਨੀਤੀ ਆ ਉਹ ਕੱਲ੍ਹ ਦੀ, ਮਤਲਬ ਕਿ ਬੰਗਾਲ ਦੀ ਗਰਮਾਈ, ਫਿਰ ਇਸ ਤੋਂ ਇਲਾਵਾ ਪੰਜਾਬ ਦੀ ਰਾਜਨੀਤੀ ਤੇ ਗਰਮਾਈ ਸੀਗੀ।
ਹੂੰ
ਪਰ ਮਾਨ ਸਾਹਿਬ ਦਾ ਜਿਹੜਾ ਬਿਆਨ ਆਇਆ ਕਿ ਨਹੀਂ ਜੀ, ਅਸੀਂ ਤੇ 39 ਜਿਹੜੇ ਬੰਦੇ ਆ ਉਹ ਵੀ ਲਿਸਟਡ ਕਰਕੇ ਤੇ ਲਿਸਟਾਂ ਸੌਂਪ ਦਿੱਤੀਆਂ ਕਿ ਇੱਕ ਹਲਕੇ ਚੋਂ ਤਿੰਨ ਤਿੰਨ ਜਿਹੜੇ ਨਾਂ ਦਿੱਤੇ ਆ। ਤਾਂ ਹੁਣ ਜਿਹੜੇ ਪਾਠਕ ਸਾਹਿਬ ਆ ਉਹਨਾਂ ਨੇ ਇਸ ਬਿਆਨ ਨੂੰ ਬਿਲਕੁਲ ਪਲਟ ਦਿੱਤਾ।
ਹੂੰ ਹੂੰ
ਪਲਟ ਇਉਂ ਦਿੱਤਾ, ਉਹ ਕਹਿੰਦੇ ਕਿ ਹਾਲੇ ਸੀਟ ਸ਼ੇਅਰਿੰਗ ਤੇ ਸਾਡੀ ਗੱਲਬਾਤ ਜਾਰੀ ਆ, ਮਤਲਬ ਕਿ ਸੀਟ ਸ਼ੇਅਰਿੰਗ ਤੇ ਹਾਲੇ ਉਹਨਾਂ ਦੀ ਵਿਚਾਰ ਚਰਚਾ ਹੋ ਰਹੀ ਆ, ਫਾਈਨਲ ਕੁਛ ਨਹੀਂ ਹੋਇਆ।
ਜੀ
ਇਹਦਾ ਮਤਲਬ ਹੈ ਕਿ ਮਾਨ ਸਾਹਿਬ, ਮੈਂ ਜਿਹੜੀ ਗੱਲ ਕਈ ਹਫ਼ਤਿਆਂ ਤੋਂ ਕਹਿ ਰਿਹਾ ਕਿ ਮਾਨ ਸਾਹਿਬ ਨਹੀਂ ਚਾਹੁੰਦੇ ਗੱਠਜੋੜ, ਉਹ ਸੰਭਾਵਨਾ ਵੀ ਜਿਹੜੀ ਆ ਨਾ ਉਹ ਉਹਨਾਂ ਨੂੰ ਕਿਤੇ ਨਾ ਕਿਤੇ ਕਲਪਾਉਂਦੀ ਆ ਵੀ ਸੰਭਾਵਨਾ ਵੀ ਕਾਇਮ ਨਾ ਹੋਵੇ।
ਜੀ ਹੂੰ ਹੂੰ
ਸੋ ਇਸ ਕਰਕੇ ਇਹ ਸਾਫ਼ ਆ ਕਿ ਇਹਨਾਂ ਦਾ ਸੋਚਣਾ, ਇਹਨਾਂ ਦਾ ਨਜ਼ਰੀਆ ਜਿਹੜਾ ਆਪਣੀ ਜਗ੍ਹਾ ਤੇ ਸਹੀ ਆ, ਚਾਹੇ ਉਹ ਕਾਂਗਰਸੀ ਹੈ ਚਾਹੇ aam admi party ਵਾਲੇ, ਕਿ ਜੇ ਅਸੀਂ ਆਪਸ ਦੇ ਵਿੱਚ ਰਲ ਗਏ ਉਹਦਾ ਫਾਇਦਾ ਸਿੱਧੇ ਤੌਰ ਤੇ ਅਕਾਲੀਆਂ ਨੂੰ ਹੋਣਾ ਸਟਾਰਟ ਹੋ ਜਾਣਾ।
ਜੀ।
ਤੇ ਦੂਜੇ ਪਾਸੇ ਪਾਠਕ ਸਾਹਿਬ ਹੋਰੀ ਉਹ ਸ਼ਾਇਦ ਕੋਈ ਆਪਣੀ ਤਰਕੀਬ ਜਿਹੜੀ ਆ ਉਸ ਹਿਸਾਬ ਨਾਲ, ਹਿਕਮਤੇ ਅਮਲੀ ਦੇ ਹਿਸਾਬ ਨਾਲ ਚੱਲ ਰਿਹਾ, ਪਰ ਉਹਨਾਂ ਨੇ ਬਿਆਨ ਬਿਲਕੁਲ ਪਲਟ ਕੇ ਰੱਖ ਦਿੱਤਾ। ਪਰ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਚੀਫ ਮਿਨਿਸਟਰ ਦੇ ਬਿਆਨ ਨੂੰ ਇੱਕ ਰਾਜ ਸਭਾ ਦਾ ਮੈਂਬਰ ਪਲਟ ਦਿੰਦਾ ਕਿ ਨਹੀਂ ਨਹੀਂ ਨਹੀਂ, ਉਹ ਗੱਲ ਨਹੀਂ, ਆਹ ਗੱਲ ਹੈ ਅਸਲ ਦੇ ਵਿੱਚ ਕਿ ਅਸੀਂ ਵਿਚਾਰ ਚਰਚਾ ਹਾਲੇ ਕਰ ਰਹੇ ਹਾਂ ਸੀਟ ਸ਼ੇਅਰਿੰਗ ਨੂੰ ਲੈ ਕੇ।
ਹੂੰ ਹੂੰ ਮਿੰਟੂ ਜੀ, ਆ ਵੀ ਡਿਟੇਲ ਦੱਸਿਓ ਕੀ ਹੈ ਵੀ ਦਵਿੰਦਰ ਯਾਦਵ ਦੇ ਸਾਹਮਣੇ ਹੀ ਭਿੜ ਗਏ, ਕੌਣ ਭਿੜ ਗਿਆ?
ਦਵਿੰਦਰ ਯਾਦਵ ਦੇ ਸਾਹਮਣੇ ਭਿੜ ਗਏ ਨੇ ਜੀ ਕਾਂਗਰਸੀ। ਦਵਿੰਦਰ ਯਾਦਵ ਤੁਹਾਨੂੰ ਪਤਾ ਹੀ ਹੈ ਪੰਜਾਬ ਮਾਮਲਿਆਂ ਦੇ ਇੰਚਾਰਜ ਆ।
ਹੂੰ
ਮੈਨੂੰ ਲੱਗਦਾ ਕਿ ਰੋਜ਼ਾਨਾ 5-7 ਸਿਰ ਪੀੜ ਦੀਆਂ ਗੋਲੀਆਂ ਖਾ ਕੇ ਸੌਂਦੇ ਹੋਣੇ, ਜਿਹੜਾ ਕਾਂਗਰਸੀਆਂ ਨੇ ਇਹਨਾਂ ਦਾ ਹਾਲ ਕਰ ਰੱਖਿਆ। ਕਦੇ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਕਿ ਉਂਗਲ ਜ਼ਹਿਰ ਨਾਲ ਭਰ ਜਾਵੇ ਤੇ ਉਹਨੂੰ ਕੱਟ ਦੇਣਾ ਚਾਹੀਦਾ, ਨਹੀਂ ਤਾਂ ਗੈਂਗਰੀਨ ਸਾਰੇ ਸਰੀਰ 'ਚ ਫੈਲ ਜਾਂਦੀ ਹੈ।
ਹੂੰ
ਸਿੱਧੂ ਕਹਿੰਦਾ ਕਿ ਭਰਾਵੋ ਜਿੰਨੇ ਆਪਦੇ ਅੰਗ ਕੱਟਣੇ ਕੱਟੀ ਜਾਵੇ, ਮੈਂ ਹੁਣ ਕੀ ਕਰਾਂ ਦੱਸੋ, ਮੈਂ ਕੋਈ ਸਰਜੀਕਲ ਆਪਰੇਸ਼ਨ ਥੋੜ੍ਹੀ ਕਰ।
ਜੀ।
ਮਤਲਬ ਕਿ ਇਸ ਤਰ੍ਹਾਂ ਦੀਆਂ ਕਹਾਣੀਆਂ ਤੁਸੀਂ ਵੇਖੋਗੇ ਚੱਲਦੀਆਂ ਨੇ। ਤੇ ਇੱਥੇ ਅੱਜ ਕੀ ਹੋਇਆ ਕਿ ਇਹ ਵੱਖ-ਵੱਖ ਹਲਕਿਆਂ 'ਚ ਜਾ ਰਹੇ। ਕੱਲ੍ਹ ਜਲੰਧਰ ਦੇ ਵਿੱਚ ਗਏ ਸਨ ਤੇ ਉੱਥੇ ਵੀ ਕਾਫੀ ਕੁਝ ਸੁਣਨਾ ਪਿਆ।
ਹੂੰ ਹੂੰ
ਜਲੰਧਰੀਏ ਕਹਿੰਦੇ ਦੁਆਬੀਏ, ਉਹ ਕਹਿੰਦੇ ਭਾਜੀ ਵੋਟਾਂ ਵੇਲੇ ਤੁਹਾਨੂੰ ਵਰਕਰ ਚੇਤੇ ਆਉਂਦੇ ਨੇ, ਇਹ ਗਲਤ ਗੱਲ ਆ।
ਜੀ।
ਉੱਥੇ ਵੀ ਮੂੰਹ ਦੀ ਇਹਨਾਂ ਨੇ ਮੂੰਹ ਤੇ ਹੀ ਸੁਣਾ ਦਿੱਤੀ। ਤੇ ਦੂਜੇ ਪਾਸੇ ਅੱਜ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਹ ਪਹੁੰਚੇ ਹੋਏ ਸਨ ਪੰਜਾਬ ਮਾਮਲਿਆਂ ਦੇ ਇੰਚਾਰਜ, ਤੇ ਉੱਥੇ ਹੈਰਾਨਗੀ ਵਾਲੀ ਗੱਲ ਹੈ ਕਿ ਦੋ ਧੜੇ ਜਿਹੜੇ ਆ ਮੰਚ ਤੇ ਹੀ ਝਗੜਨ ਲੱਗ ਪਏ।
ਹੂੰ ਹੂੰ
ਇਹਦੇ ਵਿੱਚ ਇੱਕ ਪਾਸੇ ਹਿਮਾਂਸ਼ੂ ਟੰਡਨ ਗਰੁੱਪ ਸੀਗਾ, ਜਿਹਨੇ ਸੰਸਦ ਮੈਂਬਰ ਜਿਹੜੇ ਅਮਰੀਸ਼ ਤਿਵਾੜੀ ਉਹਨਾਂ ਨੂੰ ਟਿਕਟ ਨਾ ਦੇਣ ਦੀ ਮੰਗ ਰੱਖ ਦਿੱਤੀ ਕਿ ਇਹਨਾਂ ਨੂੰ ਟਿਕਟ ਜਿਹੜੀ ਆ ਉਹ ਨਹੀਂ ਦਿੱਤੀ ਜਾਣੀ ਚਾਹੀਦੀ।
ਹੂੰ ਹੂੰ
ਤਾਂ ਮਤਲਬ ਕਿ ਤੁਸੀਂ ਵੇਖੋ ਕਿ ਜਿਹੜੀ ਇਹਨਾਂ ਦੇ ਕੋਲ ਸੀਟ ਹੈਗੀ ਆ, ਮਨੀਸ਼ ਤਿਵਾੜੀ ਵੈਸੇ ਜੇ ਤੁਸੀਂ ਵੇਖੋ ਕਿ ਖਾਸੇ ਪੜ੍ਹੇ ਲਿਖੇ ਇਨਸਾਨ ਆ, ਬੋਲਦੇ ਵੀ ਵਧੀਆ ਤੇ ਕੌਮੀ ਪੋਲਿਟਿਕਸ ਦੀ ਉਹਨਾਂ ਨੂੰ ਸਮਝ ਵੀ ਬੜੀ ਆ।
ਜੀ।
ਜਿਹੜੀ ਇਹਨਾਂ ਦੇ ਕੋਲ ਹੈਗੀ ਆ ਸੀਟ, ਉਹਦੇ ਤੇ ਵੀ ਕਿਤੇ ਨਾ ਕਿਤੇ ਮਤਭੇਦ ਇਹੋ ਜਿਹੇ ਆ ਤੇ ਕੁਛ ਲੋਕ ਕਹਿੰਦੇ ਆ ਕਿ ਇਹਨਾਂ ਨੂੰ ਟਿਕਟ ਨਾ ਦਿਓ, ਕੁਛ ਲੋਕ ਵਿਰੋਧ ਦੇ ਵਿੱਚ ਕਹਿੰਦੇ ਕਿ ਯਾਰ ਕਿਆ ਗੱਲ ਕਰਦੇ ਹੋ ਤੁਸੀਂ, ਇਹ ਤਾਂ ਉਹ ਬੰਦੇ ਆ ਜਿਹੜੇ ਖੁਦ ਕਾਂਗਰਸ ਨੂੰ ਵੋਟ ਨਹੀਂ ਪਾਉਂਦੇ।
ਹੂੰ ਹੂੰ
ਤੇ ਮੋਗੇ ਦੇ ਵਿੱਚ ਵੀ ਆਪਾਂ ਵੇਖਿਆ ਸੋਨੂ ਸੂਦ ਦੀ ਭੈਣ ਨੇ ਮਾਲਵਿਕਾ ਨੇ ਆ ਕੇ ਬਾਹਰ ਆਖਿਆ, ਉਹਨੇ ਆਖਿਆ ਕਿ ਇਹ ਕਾਂਗਰਸੀ ਲੋੜ ਪੈਣ ਵੇਲੇ ਕਾਂਗਰਸ ਦਾ ਝੰਡਾ ਚੁੱਕ ਲੈਂਦੇ ਆ, ਪਰ ਇਹਨਾਂ ਨੂੰ ਪੁੱਛੋ ਕਿ ਵੋਟਾਂ ਇਹਨਾਂ ਨੇ ਕਿੱਥੇ ਪਾਈਆਂ। ਮਤਲਬ ਕਿ ਮਾਲਵਿਕਾ ਸੂਦ ਦੋਸ਼ ਲਾ ਰਹੀ ਹੈ ਕਿ ਕਾਂਗਰਸੀਆਂ ਨੇ ਕਾਂਗਰਸੀ ਹੋ ਕੇ ਮੈਨੂੰ ਵੋਟ ਨਹੀਂ ਪਾਈ।
ਜੀ।
ਇਹ ਕਾਂਗਰਸੀਆਂ ਦੀ ਬੜੀ ਵੱਡੀ ਸਮੱਸਿਆ ਤੇ ਬੜੀ ਵੱਡੀ ਦਿੱਕਤ ਹੈ ਕਿ ਕਿਸ ਤਰ੍ਹਾਂ ਏਕੇ ਦੇ ਧਾਗੇ ਦੇ ਵਿੱਚ ਇਹਨਾਂ ਸਾਰਿਆਂ ਨੂੰ ਪਰੋਇਆ ਜਾਵੇ, ਕਿਉਂਕਿ ਇੱਥੇ ਮੋਤੀ ਖਿੰਡੇ ਫਿਰਦੇ ਨੇ ਤੇ ਖਿੰਡੀ ਹੋਈ ਸ਼ਕਤੀ ਕਹਿੰਦੇ ਆ ਕਿ ਮਿੱਟੀ ਦੇ ਸਮਾਨ ਹੁੰਦੀ ਆ।
ਹੂੰ ਜੀ।
ਖੈਰ ਇਹ ਅੱਜ ਝਗੜਾ ਖਾਸਾ ਹੋਇਆ। ਵੇਖੋ ਜਿਵੇਂ ਜਿਵੇਂ ਅਗਾਂਹ ਇਲੈਕਸ਼ਨ ਤੁਰਿਆ ਜਾਏਗਾ ਤੁਰਿਆ ਜਾਏਗਾ, ਇਹਨਾਂ ਦਾ ਕਲੇਸ਼ ਜਿਹੜਾ ਉਹ ਇਸੇ ਤਰ੍ਹਾਂ ਹੀ ਵਧੇਗਾ ਜਦੋਂ ਤੱਕ ਟਿਕਟਾਂ ਦਾ ਐਲਾਨ ਨਹੀਂ ਹੋ ਜਾਂਦਾ, ਕੰਪੇਨ ਫੁੱਲ ਨਹੀਂ ਹੋ ਜਾਂਦੀ। ਕਈ ਵਾਰ ਤੇ ਕੰਪੇਨ ਦੇ ਵਿੱਚ ਵੀ ਲੜ ਪੈਂਦੇ ਤੇ ਧਰਨਾ ਲਾਉਣ ਗਏ ਜਿਹੜੇ ਆ ਉਹ ਇੱਕ ਦੂਜੇ ਨੂੰ ਧਰਨਾ ਪਾ ਦਿੰਦੇ ਆ। ਸੋ ਇਸ ਕਰਕੇ ਕਾਂਗਰਸੀਆਂ ਦਾ ਕਲੇਸ਼ ਜਿਹੜਾ ਲੰਬੇ ਸਮੇਂ ਤੋਂ ਚੱਲਦਾ ਆਇਆ। ਕੈਰੋਂ ਵੇਲੇ ਵੀ ਇਹਨਾਂ ਦਾ ਆਪਸ ਦੇ ਵਿੱਚ ਕਲੇਸ਼ ਚੱਲਦਾ ਸੀਗਾ, ਉਸ ਵੇਲੇ ਤੋਂ ਲੈ ਕੇ ਜੇ ਤੁਸੀਂ ਹੁਣ ਤੱਕ ਦਾ ਦੇਖੋਗੇ ਤੇ ਧੜੇਬੰਦੀਆਂ ਦਾ ਉਭਾਰ ਸ਼ਾਇਦ ਇਹਨਾਂ ਦੀ ਇੱਕ ਰਣਨੀਤੀ ਦਾ ਹਿੱਸਾ ਵੀ ਹੈ। ਤਾਂ ਇਹ ਝਗੜਾ ਜਿਹੜਾ ਅੱਜ ਦਵਿੰਦਰ ਯਾਦਵ ਦੇ ਸਾਹਮਣੇ ਹੋਇਆ, ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਆ, ਪਰ ਉਹ ਕਹਿੰਦੇ ਹੋਣੇ ਕਿ ਮਾਮਲਾ ਤੇ ਇੱਥੇ ਸਾਰਾ ਹੀ ਉਲਟਾ ਪੁਲਟਾ ਹੈ।
ਜੀ। ਅੱਛਾ ਮਿੰਟੂ ਜੀ, ਇਹ ਦੱਸਿਓ ਕਿਹੜੇ ਸਾਬਕਾ ਅਕਾਲੀ ਮੰਤਰੀ ਨੇ ਜਿਨ੍ਹਾਂ ਦੇ ਉੱਪਰ ਕੇਸ ਦਰਜ ਹੋ ਗਿਆ?
ਦੇਖੋ, ਇਹ ਮੰਤਰੀ ਹੈਗੇ ਜੀ ਗਰਚਾ ਸਾਹਿਬ, ਲੁਧਿਆਣੇ ਦੀ ਰਾਜਨੀਤੀ ਦੇ ਵਿੱਚ ਕਿਸੇ ਵੇਲੇ ਥੰਮ ਖਿਡਾਰੀ ਹੁੰਦੇ ਸੀਗੇ। ਹੁਣ ਤੇ ਖੈਰ ਨਾਮ ਜਿਹੜੇ ਆ ਤੁਹਾਨੂੰ ਪਤਾ, ਕੋਈ ਸਮਾਂ ਜਿਹੜਾ ਹੁੰਦਾ ਉਹਦੇ ਗਰਦ ਹੇਠੋਂ ਲੁਕ ਜਾਂਦੇ ਆ, ਛਿਪ ਜਾਂਦੇ। ਕਿਸੇ ਵੇਲੇ ਰਾਜਨੀਤੀ ਦੇ ਥੰਮ ਸੀਗੇ ਬੰਦੇ, ਅੱਜ ਤੇ ਪੁਰਾਣੀ ਕਈ ਚਿਰਾਂ ਦੀ ਜਿਹੜੀ ਕਹਾਣੀ ਹੈ ਉਹ ਸ਼ਾਇਦ ਅੱਜ ਤੇ ਕਈ ਬੰਦਿਆਂ ਨੂੰ ਪਤਾ ਹੀ ਨਹੀਂ ਹੋਣੀ। ਤਾਂ ਇਹਨਾਂ ਤੇ ਮਾਮਲਾ ਜਿਹੜਾ ਦਰਜ ਕੀਤਾ ਗਿਆ ਉਹ ਇਸ ਕਰਕੇ ਕੀਤਾ ਗਿਆ ਕਿ ਇਹਨਾਂ ਨੇ 14 ਕਰੋੜ 33 ਲੱਖ ਰੁਪਏ ਦਾ ਬਕਾਇਆ ਜਿਹੜਾ ਉਹ ਮਹਿਕਮੇ ਨੂੰ ਦਿੱਤਾ ਹੀ ਨਹੀਂ, ਜਿਹਦੇ ਕਰਕੇ ਪੰਜਾਬ ਪੁਲਿਸ ਨੇ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਐਕਟ ਦੀ ਧਾਰਾ 36 ਉਪਬੰਧ 1 ਦੇ ਤਹਿਤ ਇਹ ਮਾਮਲਾ ਦਰਜ ਕੀਤਾ।
ਹੂੰ ਹੂੰ
ਮਸਲਾ ਇਹ ਹੈ ਕਿ ਜਿਵੇਂ ਆਪਾਂ ਕਹਿ ਲਈਏ ਰੀਅਲ ਐਸਟੇਟ ਦੇ ਕਾਰੋਬਾਰੀ ਹੁੰਦੇ ਆ ਜਾਂ ਜਿਹੜੇ ਕਲੋਨਾਈਜ਼ਰ ਹੁੰਦੇ ਆ, ਉਹਨਾਂ ਦੇ ਬੜੇ ਤਕੜੇ ਲੈਣ ਦੇਣ ਹੁੰਦੇ ਆ।
ਹੂੰ
ਤਾਂ ਇਸੇ ਤਰ੍ਹਾਂ ਇਹ ਕਹਿੰਦੇ ਆ ਕਿ ਇਹਨਾਂ ਨੇ ਕੋਈ ਕਲੋਨੀ ਵਿਕਸਿਤ ਕਰਨੀ ਸੀਗੀ ਗਰਚਾ ਫਰਮ ਨੇ, ਉਹ ਲਾਇਸੈਂਸ ਇਹਨਾਂ ਨੇ ਜਾਰੀ ਕਰਵਾ ਲਿਆ ਜਿਹੜਾ ਕਿ ਦਸੰਬਰ 13 ਤੱਕ ਹੀ ਜਾਇਜ਼ ਸੀਗਾ, ਮਤਲਬ ਕਿ ਅਕਾਲੀ ਸਰਕਾਰ ਚੱਲ ਰਹੀ ਸੀ ਉਸ ਵੇਲੇ, ਯਾਦ ਕਰੋ ਉਹ ਵੇਲਾ ਯਾਦ ਕਰੋ।
ਜੀ।
ਪਰ ਕਹਿੰਦੇ ਕਿ ਫਰਮ ਦਾ ਲਾਇਸੈਂਸ ਹੁਣ ਤੱਕ ਰੀਨਿਊ ਹੀ ਨਹੀਂ ਕਰਵਾਇਆ ਤੇ ਪ੍ਰੋਜੈਕਟ ਵੀ ਜਿਹੜਾ ਅਧੂਰਾ ਛੱਡ ਦਿੱਤਾ ਗਿਆ।
ਹੂੰ ਹੂੰ
ਸੋ ਇਸ ਕਰਕੇ ਹੁਣ 88 ਸਾਲਾ ਜਸਵੰਤ ਸਿੰਘ ਗਰਚਾ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਕੀਤੀ ਗਈ। ਵੈਸੇ ਜਗਦੀਸ਼ ਸਿੰਘ ਗਰਚਾ ਹੈ ਇਹਨਾਂ ਦਾ ਨਾਮ, ਤੇ ਜੇ ਮੈਂ ਨਹੀਂ ਭੁੱਲਦਾ, ਪਰ ਮੀਡੀਆ ਦੇ ਵਿੱਚ ਮੈਨੂੰ ਲੱਗਦਾ ਕਿ ਉਲਟ ਪੁਲਟ ਹੋ ਜਾਂਦਾ ਕਈ ਵਾਰ। ਖੈਰ ਇਹ ਮਾਮਲਾ ਜਿਹੜਾ ਇੱਕ ਤੇ ਹੈਗਾ ਬਕਾਏ ਨੂੰ ਲੈ ਕੇ 14 ਕਰੋੜ 33 ਲੱਖ ਦਾ ਬਕਾਇਆ, ਤੇ ਦੂਸਰਾ ਇਹ ਹੈ ਕਿ ਲਾਇਸੈਂਸ ਇਹਨਾਂ ਦਾ ਜਿਹੜਾ ਪਹਿਲਾਂ ਹੀ ਕਿਤੇ ਹੋ ਗਿਆ ਐਕਸਪਾਇਰ, ਉਹਨੂੰ ਰੀਨਿਊ ਨਹੀਂ ਕੀਤਾ।
ਹੂੰ
ਕੁੱਲ ਮਿਲਾ ਕੇ ਜਿਹੜੀ ਆਪੋਜੀਸ਼ਨ ਹੈ ਸੂਰ ਉਹਦੇ ਮਾੜੇ ਦੇ ਨਹੀਂ ਚੱਲਦੇ ਆ, ਕੋਈ ਨਾ ਕੋਈ ਫਾਈਲ ਪੱਟੀ ਜਾਂਦੀ ਆ, ਉਹਦੇ ਵਿੱਚ ਕਿੱਸੇ ਕਹਾਣੀਆਂ ਪੈ ਹੀ ਹੁੰਦੇ ਆ ਤੇ ਫਿਰ ਗਲਾਵਾਂ ਪੈ ਜਾਂਦਾ।
ਜੀ।
ਸੋ ਲਿਹਾਜ਼ਾ ਇੱਕ ਹੋਰ ਸਾਬਕਾ ਮੰਤਰੀ ਦੀ ਸ਼ਾਮਤ ਆਈ ਪਈ।
ਪੁਲਿਸ ਮੁਲਾਜ਼ਮ ਵੀ ਕਹਿੰਦੇ ਰੰਗਦਾਰੀ ਦੀ ਖੇਡ ਦੇ ਵਿੱਚ ਸ਼ਾਮਲ ਹੋਣ ਲੱਗੇ, ਸੋ ਫਿਰੌਤੀਆਂ ਮੰਗਦੇ ਨੇ।
ਹੋਰ ਇਹਨਾਂ ਦੇ ਕਿਹੜੇ ਲੋਹੜੀ ਮੰਗਣੀ ਜੇ ਫਿਰੌਤੀ ਮੰਗਣੀ ਹੈ, ਜਦੋਂ ਕੰਮ ਹੀ ਇੱਦਾਂ ਦੇ ਚੱਲ ਪਏ ਆ। ਗੱਲ ਇਹ ਆ ਕਿ ਇਹ ਮਾਮਲੇ ਜਿਹੜੇ ਆ ਨਾ ਉਹ ਇੰਨੇ ਵਧੇ ਹੋਏ ਆ, ਇੱਥੇ ਦੇ ਲੋਕਾਂ ਨੂੰ ਇਹ ਵੀ ਫਰਕ ਕਰਨਾ ਜਿਹੜਾ ਹੈ ਨਾ ਬੜਾ ਮੁਸ਼ਕਿਲ ਆ ਕਿ ਗੈਂਗਸਟਰ ਦੀ ਧਮਕੀ ਆਈ ਆ, ਯਾਰ ਡਰਨਾ ਤੇ ਠੀਕ ਆ, ਡਰਨਾ ਹੀ ਆ, ਧਮਕੀ ਤੋਂ ਡਰਨਾ ਹੀ ਆ, ਪਰ ਇਹ ਅਸਲੀ ਵਾਲਾ ਗੈਂਗਸਟਰ ਹੈ ਜਾਂ ਨਕਲੀ ਵਾਲਾ, ਇਹ ਵੀ ਕੰਮ ਬਹੁਤ ਚੱਲਦਾ ਉਰੇ।
ਹੂੰ ਜੀ।
ਖੈਰ ਤੁਹਾਡੇ ਵੀ ਇੱਧਰ ਚੱਲਦਾ ਹੁਣ ਤੇ ਤੁਸੀਂ ਵੀ ਅਣਜਾਣ ਨਹੀਂ ਇਹਨਾਂ ਸਾਰੇ ਚੱਕਰ ਝਮੇਲਿਆਂ ਤੋਂ।
ਹੂੰ
ਖੈਰ ਮਾਮਲਾ ਇਹ ਜਿਹੜਾ 50 ਲੱਖ ਰੁਪਏ ਦੀ ਰੰਗਦਾਰੀ ਮੰਗੀ ਗਈ ਸੀਗੀ। ਕਪੂਰਥਲੇ ਦਾ ਇਹ ਮਾਮਲਾ, ਜਲੰਧਰ ਰੋਡ ਦਾ ਕੋਈ ਫਾਈਨੈਂਸ ਕੰਪਨੀ ਦਾ ਮਾਲਕ ਸੀਗਾ। 50 ਲੱਖ ਰੁਪਏ ਦੀ ਰੰਗਦਾਰੀ ਮੰਗੀ ਗਈ, ਜਦੋਂ ਨਹੀਂ ਦਿੱਤੀ ਗਈ ਤੇ ਫਿਰ ਫਾਇਰਿੰਗ ਵੀ ਕੀਤੀ ਗਈ। ਉਸ ਤੋਂ ਬਾਅਦ 3 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਵਾਰਦਾਤ ਦੇ ਵਿੱਚ ਜੋ ਇਸਤੇਮਾਲ ਹੋਇਆ ਸੀਗਾ ਪਿਸਟਲ, 10 ਕਾਰਤੂਸ, ਸਕੂਟੀ ਵਗੈਰਾ ਜਿਹੜਾ ਸਾਰਾ ਸੰਦ ਸਮਾਨਾ ਸੀ ਬਰਾਮਦ ਕਰ ਲਿਆ ਗਿਆ।
ਹੋਇਆ ਕੀ ਹੈ ਕਿ ਗ੍ਰਿਫਤਾਰ ਆਰੋਪੀਆਂ ਦੇ ਵਿੱਚੋਂ, ਦੋਸ਼ੀਆਂ ਦੇ ਵਿੱਚੋਂ ਜਦੋਂ ਉਹਨਾਂ ਨੇ ਸ਼ਨਾਖਤ ਕੀਤੀ ਤੇ ਇੱਕ ਪੁਲਿਸ ਦਾ ਕਾਂਸਟੇਬਲ ਹੀ ਨਿਕਲਿਆ ਜਿਹੜਾ ਕਪੂਰਥਲੇ ਦੇ ਵਿੱਚ ਹੀ ਤੈਨਾਤ ਸੀਗਾ।
ਹੂੰ ਹੂੰ
ਕਰ ਲਓ ਗੱਲ, ਮਤਲਬ ਕਿ ਰੰਗਦਾਰੀ ਦੇ ਇਸ ਧੰਦੇ ਦੇ ਵਿੱਚ ਜਿਹੜੇ ਬੰਦਿਆਂ ਨੇ ਸਾਰੀ ਗੋਂਦ ਗੁੰਦੀ, ਉਹਦੇ ਵਿੱਚ ਖੁਦ ਪੁਲਿਸ ਵਾਲਾ ਹੀ ਸ਼ਾਮਲ ਸੀਗਾ।
ਜੀ।
ਇਹ ਬੜਾ ਕੰਮ ਚੱਲਿਆ, ਬਹੁਤ ਕੰਮ ਚੱਲਿਆ। ਇਸ ਤਰ੍ਹਾਂ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਨਕਲੀ ਹੈ, ਕਿਹੜਾ ਅਸਲੀ ਹੈ। ਉਹ ਪੁਲਿਸ ਵਾਲੇ ਵੀ ਇਸ ਧੰਦੇ 'ਚ ਆ ਗਏ। ਅੱਗੇ ਪੁਲਿਸ ਵਾਲਿਆਂ ਨੇ ਕਿਹੜੀ ਕਿਹੜੀ ਬਦਨਾਮੀ ਨਹੀਂ ਖੱਟੀ ਜਿਹੜੀ ਇਹ ਰਹਿੰਦੀ ਸੀ, ਹੁਣ ਇਹ ਵੀ ਇਸ ਜਵਾਨ ਨੇ ਪੂਰੀ ਕਰ ਦਿੱਤੀ ਹੈ।
ਹੂੰ
ਤਾਂ ਤੁਸੀਂ ਆਪ ਸਮਝ ਲਓ ਕਿ ਇਹ ਕਿਸ ਤਰ੍ਹਾਂ ਇੱਕ ਇੰਡਸਟਰੀ ਦਾ ਰੂਪ ਧਾਰਨ ਕਰ ਰਹੀ ਹੈ। ਜਿਵੇਂ ਆਪਾਂ ਇੱਕ ਅਪਹਰਣ ਫਿਲਮ ਆਈ ਵੇਖੀ ਸੀਗੀ ਨਾ, ਕਿਉਂਕਿ ਬਿਹਾਰ ਦੇ ਵਿੱਚ ਅਗਵਾ ਕਰਨਾ, ਫਿਰੌਤੀ ਲੈਣੀ ਇੱਕ ਇੰਡਸਟਰੀ ਬਣ ਗਈ ਸੀ ਉਸ ਦੌਰ ਦੇ ਵਿੱਚ।
ਜੀ ਜੀ ਜੀ। ਹੂੰ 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 ਜੀ
ਤਾਂ ਇਹ ਕੰਮ ਰੰਗਦਾਰੀਆਂ ਦਾ ਵੀ ਮਾਮਲਾ ਕੁਝ ਇਸੇ ਤਰ੍ਹਾਂ ਦਾ ਹੀ ਪੰਜਾਬ ਦੇ ਵਿੱਚ ਬਣਦਾ ਨਜ਼ਰ ਆ ਰਿਹਾ।
ਜੀ। ਤੇ ਮਿੰਟੂ ਜੀ, ਅੱਜ ਦੀ Khushnuma ਖਬਰ ਕੀ ਹੈ ਜੀ?
ਜੀ, Khushnuma ਖਬਰ ਮੈਂ ਪੜ੍ਹ ਰਿਹਾ ਸੀਗਾ ਕਿ ਜਲੰਧਰ ਦੇ ਨਾਰੀ ਨਿਕੇਤਨ ਦੇ ਵਿੱਚ ਨਾ ਇੱਕ ਵਿਸ਼ੇਸ਼ ਲੋੜਾਂ ਵਾਲੀ ਬੱਚੀ ਸੀਗੀ ਜਿਸ ਨੂੰ ਜੰਮਦੀ ਨੂੰ ਹੀ ਸੁੱਟ ਦਿੱਤਾ ਗਿਆ ਤੇ ਕੁਦਰਤੀ ਚਲੋ ਉਹਨੂੰ ਬਚਾ ਲਿਆ ਗਿਆ ਤੇ ਫਿਰ ਉਹ ਇੱਥੇ ਆ ਗਈ ਨਾਰੀ ਨਿਕੇਤਨ ਦੇ ਵਿੱਚ।
ਹੂੰ ਹੂੰ
ਉਹਨੂੰ ਅਮਰੀਕਾ ਦੀ ਇੱਕ ਟੀਚਰ ਹੈ ਲੇਡੀ ਤੇ ਉਹਦਾ ਹਸਬੈਂਡ, ਜਿਹਨਾਂ ਦੇ ਕੋਲ ਆਪਣੇ ਬੱਚੇ ਹੈਗੇ ਆ, ਪਰ ਉਹ ਸਪੈਸ਼ਲ ਲੋੜਾਂ ਵਾਲੇ ਬੱਚੇ ਨੂੰ ਅਡਾਪਟ ਕਰਕੇ ਸਾਰੇ ਪ੍ਰੋਸੀਜਰ ਦੇ ਥਰੂ, ਜੋ ਪ੍ਰੋਸੀਜਰ ਫੋਲੋ ਕਰਨਾ ਹੁੰਦਾ।
ਹੂੰ
ਸੋ ਇੱਥੇ ਨਾ ਜੇ ਦੇਖੀਏ ਤਾਂ ਸੈਂਟਰਲ ਅਡਾਪਸ਼ਨ ਰਿਸੋਰਸ ਅਥਾਰਟੀ ਹੈ ਇੱਕ, ਉਹਦੇ ਵਿੱਚ ਪਹਿਲਾਂ ਪਟੀਸ਼ਨ ਪਾਈ ਜਾਂਦੀ ਹੈ, ਸਾਰਾ ਕੁਝ ਜਿਹੜਾ ਦੇਖਿਆ ਜਾਂਦਾ, ਚੈੱਕ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਬੱਚਾ ਜਿਹੜਾ ਗੋਦ ਦਿੱਤਾ ਜਾਂਦਾ।
ਹੂੰ ਹੂੰ
ਤਾਂ ਸਾਰੀ ਫਾਰਮੈਲਿਟੀ ਪੂਰੀ ਹੋਣ ਤੋਂ ਬਾਅਦ ਕੱਲ੍ਹ ਜਲੰਧਰ ਦੇ ਵਿੱਚ ਇਹ ਜੋੜਾ ਪਹੁੰਚਿਆ, ਜਿਸ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਾਂ-ਬਾਪ ਤੋੜ ਕੇ ਸੁੱਟ ਗਏ ਮਰਨ ਵਾਸਤੇ। ਉਸ ਦੀ ਜ਼ਿੰਦਗੀ ਦੇਖ ਲਓ ਕਿ ਹੁਣ ਕਿੱਥੇ ਜਾ ਕੇ ਕਿਹੜੀ ਦਿਸ਼ਾ ਫੜੇਗੀ। ਤੇ ਵੈਸੇ ਇਸ ਤਰ੍ਹਾਂ ਦੀ ਇੱਕ ਕਹਾਣੀ ਨਾ ਮੈਂ ਹੋਰ ਵੀ ਦੱਸ ਦੇਣਾ ਤੁਹਾਨੂੰ, ਬੜੀ ਮਸ਼ਹੂਰ ਕਹਾਣੀ ਦੁਨੀਆ 'ਚ, ਉਹਦੇ ਤੇ ਬਹੁਤ ਕਹਾਣੀਆਂ, ਲੇਖ, ਸ਼ਾਇਦ ਕੋਈ ਡਾਕੂਮੈਂਟਰੀ ਵੀ ਬਣੀ ਹੋਵੇ।
ਜੀ। ਹੂੰ ਹੂੰ
ਉਹ ਕੁੜੀ ਦਾ ਨਾਂ ਸੀ ਲੀਜ਼ਾ ਸਥੈਲਕਰ ਸ਼ਾਇਦ।
ਹੂੰ ਹੂੰ
ਉਹ ਅੱਗੇ ਜਾ ਕੇ ਆਸਟ੍ਰੇਲੀਆ ਦੀ ਬਹੁਤ ਤਕੜੀ ਪਲੇਅਰ ਬਣੀ ਸੀਗੀ, ਆਸਟ੍ਰੇਲੀਆ ਦੀ ਇੰਟਰਨੈਸ਼ਨਲ ਕ੍ਰਿਕਟਰ ਸੀਗੀ। ਉਹ ਵੀ ਇੱਥੇ ਪੂਨੇ ਦੇ ਵਿੱਚ ਇਸੇ ਤਰ੍ਹਾਂ ਹੀ ਇੱਕ ਅਨਾਥ ਆਸ਼ਰਮ ਚੋਂ ਗੋਦ ਲਈ ਗਈ ਸੀ।
ਉਹ ਅੱਛਾ ਜੀ। ਹੂੰ ਹੂੰ
ਹੋ ਸਕਦਾ ਕਿ ਇਸ ਤਰ੍ਹਾਂ ਦੀ ਕਹਾਣੀ ਹੋਰ ਬਣ ਜਾਏ।
ਇੱਕ ਹੋਰ ਫਿਲਮ ਵੀ ਤਾਂ ਬਣੀ ਸੀ ਨਾ ਮਿੰਟੂ ਜੀ, what was it, lion, ਜਿਹੜੀ ਉਹ ਵੀ ਰੀਅਲ ਸਟੋਰੀ ਸੀਗੀ। ਇੱਕ ਮੁੰਡਾ ਆਸਟ੍ਰੇਲੀਅਨ ਕਪਲ ਜਿਹਨੂੰ ਇੰਡੀਆ ਤੋਂ ਅਡਾਪਟ ਕਰਕੇ ਲੈ ਗਏ ਸੀ ਤੇ ਫਿਰ ਉਹ ਕਈ ਸਾਲਾਂ ਮਗਰੋਂ ਆਪਣੇ ਘਰ ਵਾਪਸ ਆਉਂਦਾ। ਉਹ ਵੀ ਜਿਹੜੀ ਉਹ ਵੀ ਫਿਲਮ ਬਣੀ ਸੀਗੀ ਜੀ ਇੱਕ।
ਜੀ ਜੀ, ਉਹ ਬਹੁਤ ਲੰਬੀ ਜਰਨੀ ਸੀ ਉਹਦੀ ਵੀ ਬਹੁਤ ਲੰਬੀ ਜਰਨੀ ਸੀ।
ਹਾਂਜੀ ਜੀ।
ਉਹਦਾ ਨਾਮ ਭੁੱਲ ਗਿਆ ਮੈਨੂੰ, ਕੱਲ੍ਹ Khushnuma ਚ ਉਹ ਕਰ ਲਵਾਂਗੇ ਗੱਲ।
I think Lion, I think Lion ਫਿਲਮ ਦਾ ਨਾਮ ਜੀ, I think.
ਪਰ ਅੱਛਾ, ਫਿਲਮ ਦਾ ਨਾਮ ਲਾਇਨ ਸੀ, ਉਹਦਾ ਨਾਂ ਕੁਛ ਹੋਰ ਸੀਗਾ ਬਚਪਨ ਦਾ। ਉਹ ਮੱਧ ਪ੍ਰਦੇਸ਼ ਤੋਂ ਸ਼ਾਇਦ ਸ਼ੁਰੂ ਹੁੰਦੀ ਸੀ।
ਹਾਂਜੀ, ਉਹ ਟ੍ਰੇਨ ਦੇ ਵਿੱਚ ਹੁੰਦਾ ਬੱਚਾ।
ਮੱਧ ਪ੍ਰਦੇਸ਼ ਤੋਂ ਸ਼ਾਇਦ।
ਯੈਸ।
ਹਾਂ, ਤੇ ਟ੍ਰੇਨ ਤੋਂ ਦੋ ਭਰਾ ਭਾਨ ਇਕੱਠੀ ਕਰਦੇ ਹੁੰਦੇ ਆ ਤੇ ਉਹ ਜਿਹੜਾ ਭਰਾ ਸੀਗਾ ਉਹਦਾ, ਉਹ ਉਤਰ ਜਾਂਦਾ ਸ਼ਾਇਦ ਤੇ ਸੁੱਤਾ ਹੀ ਨਿਕਲ ਜਾਂਦਾ ਬੰਗਾਲ ਤੱਕ।
ਜੀ, ਬਿਲਕੁਲ, ਯੈਸ। ਉਹ ਗੁੱਡੂ ਉਹਦੇ ਵਿੱਚ ਬੱਚੇ ਦਾ ਨਾਂ, ਕੈਰੈਕਟਰ ਦਾ ਨਾਂ ਗੁੱਡੂ ਹੁੰਦਾ, ਬਟ ਆਮ not sure ਵੀ ਉਹਦਾ ਰੀਅਲ ਨੇਮ ਕੀ ਆ।
ਸ਼ਾਇਦ
ਉਹ ਸਾਰੀਆਂ ਚੀਜ਼ਾਂ ਲੱਭਣੀਆਂ ਪੈਣਗੀਆਂ, ਲੱਭ ਤੇ ਜਾਣਗੀਆਂ ਪਰ ਉਹ ਵੀ
ਹਾਂ ਜੀ, ਲੱਭ ਜਾਣਗੇ। ਮੈਂ ਉਹਦੇ ਤੇ ਇੱਕ ਵੀਡੀਓ ਕੀਤੀ ਹੋਈ ਆ, ਮੈਨੂੰ ਨਾਂ ਭੁੱਲ ਗਿਆ, ਮੈਂ ਕਾਫੀ ਦੇਰ ਪਹਿਲਾਂ ਉਹਦੇ ਤੇ ਇੱਕ ਵੀਡੀਓ ਕੀਤੀ ਹੋਈ ਸੀ ਕਿ ਬਹੁਤ ਤਗੜੀ ਜਰਨੀ ਹੈ। ਤੇ ਉਸ ਤਰ੍ਹਾਂ ਦੀਆਂ ਦੁਨੀਆ 'ਚ ਬਹੁਤ ਜਰਨੀਆਂ ਹੈਗੀਆਂ ਨੇ ਜ਼ਿੰਦਗੀ ਦੀਆਂ।
ਜੀ
ਜਿੱਦਾਂ ਇੱਕ ਸ਼੍ਰੀਲੰਕਾ ਦੀ ਕੁੜੀ ਸੀ, ਉਹਨੇ ਵੀ ਆਪਣੇ ਪੇਰੈਂਟਸ ਨੂੰ ਇਸ ਤਰ੍ਹਾਂ ਆ ਕੇ ਤੇ ਫਿਰ ਲੱਭਿਆ ਸੀਗਾ ਇਸੇ ਤਰ੍ਹਾਂ।
ਜੀ, ਤੇ ਉਹਦੇ ਵਿੱਚ ਜੀ, ਜਿਹੜੀ ਉਹ ਵਾਲੀ ਫਿਲਮ ਹੈ, ਜਿਹੜੀ ਲਾਇਨ ਮੂਵੀ ਹੈ, WhatsApp ਤੇ ਮੈਸੇਜ ਆਉਣੇ ਸ਼ੁਰੂ ਹੋ ਗਏ ਜੀ ਸੁਣਨ ਵਾਲਿਆਂ ਦੇ, ਤੇ ਨਾਲ ਉਸੇ ਫਿਲਮ ਦੇ ਵਿੱਚ Google Maps ਤੇ Google Earth ਉਹਦੀ ਵਰਤੋਂ ਕਰਕੇ ਉਹ ਆਪਣਾ ਉਹ ਬੱਚੇ ਨੂੰ ਥੋੜ੍ਹਾ ਥੋੜ੍ਹਾ ਯਾਦ ਹੁੰਦਾ ਵੀ ਪਿੰਡ ਉਹਦਾ ਕਿੱਥੇ ਆ, ਉਹ Google Earth ਦੀ।
ਹਾਂਜੀ ਜੀ। ਹਾਂ, ਮੈਂ ਦੱਸਦਾ ਤੁਹਾਨੂੰ, ਉਹਦੇ ਕੋਲ ਕੀ ਸੀ, ਉਹਨੇ ਨਾ ਇੱਕ ਚੀਜ਼ ਨੋਟ ਕੀਤੀ ਸੀ ਵੀ ਮੈਂ ਉੱਥੋਂ ਕਿੰਨੇ ਵਜੇ ਗੱਡੀ ਤੋਂ ਚੜਿਆ ਸੁੱਤਾ ਨਾ, ਤਾਂ ਮੈਂ ਸ਼ਾਮ ਨੂੰ ਪਹੁੰਚਿਆ ਉਸ ਗੱਡੀ ਤੇ ਬੰਗਾਲ, ਇੰਨਾ ਟਾਈਮ ਲੱਗਿਆ।
ਜੀ ਹਾਂ,
ਫਿਰ ਉਹਨੇ ਉਹ ਦੇਖ, ਕਿਉਂਕਿ ਉਹਨੂੰ ਯਾਦ ਸੀ ਵੀ ਸਟੇਸ਼ਨ ਦੇ ਸਾਹਮਣੇ ਪਾਣੀ ਦੀ ਇੱਕ ਟੈਂਕੀ ਸੀ, ਉਹ ਯਾਦ ਸੀ।
ਜੀ, ਯੈਸ, ਹਾਂ
ਤੇ ਉਹਨੇ ਫਿਰ ਉਹ ਚੀਜ਼ ਉਹ ਦੇਖਣਾ ਵੀ ਇੰਨੀ ਗੱਡੀ ਇੰਨੇ ਫਾਸਲੇ ਤੇ ਕਿਹੜਾ ਸ਼ਹਿਰ ਹੈ, ਵੀ ਇੰਨੀ ਦੂਰੀ ਤੈਅ ਕਰਦੀ ਆ ਉੱਥੋਂ ਤੱਕ, ਮਤਲਬ ਕਿ ਕੋਲਕਾਤੇ ਤੱਕ ਸ਼ਾਇਦ। ਤਾਂ ਫਿਰ ਉਹਨੇ ਗੂਗਲ ਮੈਪ, ਗੂਗਲ ਅਰਥ ਦੇ ਜ਼ਰੀਏ ਲੱਭਦਾ ਲੱਭਦਾ ਉਹ ਰੇਲਵੇ ਸਟੇਸ਼ਨ ਜਦੋਂ ਦੇਖਿਆ, ਤਾਂ ਪਾਣੀ ਦੇ ਟੈਂਕ ਜਦੋਂ ਦੇਖਿਆ ਉਹਨੇ, ਤੇ ਉਹੀ ਹੈ, ਫਿਰ ਉਹਨੂੰ ਪਤਾ ਲੱਗ ਗਿਆ ਕਿ ਇਹ ਮੈਂ ਉੱਥੋਂ ਦਾ।
ਜੀ, ਬਿਲਕੁਲ, ਯੈਸ। ਸੋ ਉਹਦੇ ਉੱਪਰ ਕਈ ਸੁਣਨ ਵਾਲਿਆਂ ਨੇ ਫਿਲਮ ਦੇਖੀ ਹੋਏਗੀ ਜੀ ਉਹ, ਬਸ ਵੈਰੀ ਨਾਈਸ ਮੂਵੀ, 2016 ਚ ਰਿਲੀਜ਼ ਹੋਈ ਸੀ ਲਾਇਨ, ਉਹ ਵੇਖਣ ਜ਼ਰੂਰ। ਮਿੰਟੂ ਜੀ, ਬਹੁਤ ਧੰਨਵਾਦ।
ਬਿਲਕੁਲ, ਉਹ ਆਪਣੀ ਮਾਂ ਨੂੰ ਆ ਕੇ ਮਿਲਿਆ ਸੀ, ਪਰ ਉਹਦਾ ਜਿਹੜਾ ਭਰਾ ਸੀਗਾ ਨਾ, ਉਹ ਮਰ ਗਿਆ ਸੀਗਾ ਵਿਜੇ ਜੀ, ਅਨਫੋਰਚੂਨਟਲੀ ਉਹ ਸ਼ਾਇਦ ਉਸੇ ਦਿਨ ਹੀ ਮਰ ਗਿਆ ਸੀ।
ਹਾਂਜੀ, ਯੈਸ, ਜੀ, ਯੈਸ, ਬਿਲਕੁਲ। ਤੁਸੀਂ ਬਹੁਤ ਮਿਹਰਬਾਨੀ ਮਿੰਟੂ ਜੀ। I think ਉਹ ਖਬਰਾਂ ਦੇ ਨਾਲ ਨਾਲ ਨਾ ਜਿਹੜੀਆਂ ਆਹ ਚੀਜ਼ਾਂ ਨੇ, ਕਿਉਂਕਿ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਕਹਾਣੀਆਂ, ਰੀਅਲ ਲਾਈਫ ਦੀਆਂ ਸਟੋਰੀਜ਼ ਨੇ, ਇਨਸਪੀਰੇਸ਼ਨਲ ਵੀ ਬਹੁਤ ਨੇ। ਐਂਡ ਸਭ ਤੋਂ ਵੱਡੀ ਗੱਲ, I think ਇਸ ਤਰ੍ਹਾਂ ਦੀਆਂ ਕਹਾਣੀਆਂ ਮਨ ਦੇ ਵਿੱਚ ਸ਼ੁਕਰਾਨੇ ਦੀ ਜਿਹੜੀ ਫੀਲਿੰਗ ਹੈ ਨਾ, ਉਹਨੂੰ ਬਹੁਤ ਜ਼ਿਆਦਾ ਉਜਾਗਰ ਕਰਦੀਆਂ ਨੇ ਕਿ ਲੋਕੀ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ, ਕਿਸ ਤਰ੍ਹਾਂ ਦੀ ਚੁਣੌਤੀਆਂ ਦੇ ਵਿੱਚੋਂ ਨਿਕਲ ਕੇ ਅੱਗੇ ਵਧਦੇ ਨੇ, ਤੇ ਫਿਰ ਬੰਦੇ ਨੂੰ ਸੋਚ ਕੇ ਲੱਗਦਾ ਵੀ ਯਾਰ ਅਸੀਂ ਫਿਰ ਵੀ ਪਰਮਾਤਮਾ ਦੀ ਮਿਹਰ ਆ ਕਿ ਬੜੇ ਠੀਕ ਠਾਕ ਬੈਠੇ ਹਾਂ।
ਜੀ ਜੀ, ਬਿਲਕੁਲ ਬਿਲਕੁਲ, ਇਹ ਤੇ ਹੈ।